ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੀਆਂ ਹਦਾਇਤਾਂ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਅੱਜ ਹਲਕਾ Budhlada ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਦੀ ਅਗਵਾਈ ਵਿੱਚ ਵਰਕਰ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ Budhlada ਹਲਕੇ ਤੋਂ ਪੰਜੀ ਹਜ਼ਾਰ ਤੋਂ ਵੱਧ ਦੀ ਭਰਤੀ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਗਲਤ ਨੀਤੀਆਂ ਤੋਂ ਅੱਕ ਕੇ ਲੋਕ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਜੁੜ ਰਹੇ ਹਨ।
ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ Budhlada ਵੱਲੋਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ, ਤੁਸੀਂ ਇਸ ਮੁਹਿੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੁਹਿੰਮ ਬਹੁਤ ਵਧੀਆ ਹੈਗਾ ਜੀ, ਮਤਲਬ ਵਰਕਰਾਂ ਨੂੰ ਇਹਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਹੌਸਲਾ ਮਿਲੂ ਵਰਕਰਾਂ ਨੂੰ, ਤੇ ਲੋਕ ਬਹੁਤ ਉਤਾਵਲੇ ਨੇ ਅਕਾਲੀ ਦਲ ਦੇ ਮੈਂਬਰ ਬਣਨ ਵਾਸਤੇ।
ਤੁਸੀਂ ਪਿੰਡਾਂ ਦੇ ਵਿੱਚ ਜਾਓਗੇ, ਕੀ ਲੈ ਕੇ ਜਾਓਗੇ ਉਮੀਦਾਂ ਜਿਹੜੀਆਂ?
ਅਕਾਲੀ ਦਲ ਦੇ ਪਿਛਲੇ ਕੰਮ ਕੀਤੇ ਨੇ, ਉਹਨਾਂ ਕੰਮਾਂ ਨੂੰ ਲੈ ਕੇ ਅਸੀਂ ਲੋਕਾਂ ਲਵੇ ਜਾਵਾਂਗੇ ਵੀ ਜਿਹੜੇ ਇੰਨੇ ਵਧੀਆ ਕੰਮ ਕੀਤੇ ਨੇ, ਉਹਨਾਂ ਕੰਮਾਂ ਨੂੰ ਲੋਕ ਮਤਲਬ ਚਾਹੁੰਦੇ ਨੇ, ਅੱਜ ਲੋਕ ਵੀ ਸਾਡੇ ਲਵੇ ਆਉਣ ਅਕਾਲੀ ਦਲ ਦੇ ਵਰਕਰ।
ਤੇ ਜਿਹੜੀ ਅੱਜ ਦੀ ਸਰਕਾਰ ਦੀ ਕਾਰਗੁਜ਼ਾਰੀ ਹੈ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਦੀ ਸਰ- ਅੱਜ ਦੀ ਸਰਕਾਰ ਹਰੇਕ ਫਰੰਟ ਤੇ ਫੇਲ ਹੈ ਵੀਰੇ। ਮਤਲਬ ਕੋਈ ਵੀ ਜਿੰਨੇ ਇਹਨਾਂ ਨੇ ਵਾਅਦੇ ਕਰਕੇ ਮਤਲਬ ਸਰਕਾਰ ਬਣੀ ਹੈ, ਕੋਈ ਵੀ ਵਾਅਦਾ ਇਹਨਾਂ ਨੇ ਸਿਰੇ ਨਹੀਂ ਨਿਭਾਇਆ। ਇੱਕ ਵੀ ਵਾਅਦਾ ਗਿਣਾ ਦੇਣ ਵੀ ਕੋਈ ਵਾਅਦਾ ਇਹਨਾਂ ਨੇ ਪੂਰਾ ਕੀਤਾ ਹੋਵੇ। ਅਕਾਲੀ ਦਲ ਨੇ ਜਿਹੜੇ ਕੰਮ ਵਾਅਦੇ ਕੀਤੇ ਸੀ, ਉਹ ਹਰੇਕ ਪੂਰੇ ਕੀਤੇ ਸੀ, ਲੋਕ ਅੱਜ ਵੀ ਉਹਨਾਂ ਨੂੰ ਚਾਹੁੰਦੇ ਨੇ।
ਅਸੀਂ ਔਰਤ ਹੋਣ ਦੇ ਨਾਤੇ ਇਹ ਦੇਖਦੇ ਹਾਂ ਕਿ ਬਹੁਤ ਵੱਡਾ ਯੋਗਦਾਨ ਰਹੂਗਾ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰਨ ਦੇ ਵਿੱਚ ਔਰਤਾਂ ਦਾ, ਕਿਉਂਕਿ ਬੀਬਾ ਜੀ ਹਰਸਿਮਰਤ ਕੌਰ ਬਾਦਲ ਜਿਹੜੇ ਸਾਡੇ ਬਠਿੰਡਾ ਲੋਕ ਸਭਾ ਤੋਂ ਜਿੱਤਦੇ ਨੇ, ਅਸੀਂ ਪਹਿਲਾਂ ਹਲਕੇ ਬੁਢਲਾਡੇ ਦੇ ਤੋਂ ਵੱਡੀ ਪੱਧਰ ਤੇ ਜਿਤਾ ਕੇ ਉਹਨਾਂ ਨੂੰ ਭੇਜਿਆ ਤੇ ਹੁਣ ਮੁਹਿੰਮ ਦੇ ਵਿੱਚ ਵੀ ਜਿਹੜੀ ਯੋਗਦਾਨ ਆ, ਸਾਡਾ Budhlada ਹਲਕਾ ਸਭ ਤੋਂ ਵੱਡੀ ਯੋ- ਯੋਗਦਾਨ ਪਾਏਗਾ ਤੇ ਪੂਰੇ ਪੰਜਾਬ ਦੇ ਵਿੱਚ ਪੂਰਾ ਉਤਸ਼ਾਹ ਹੈਗਾ ਬੀਬੀਆਂ ਦੇ ਵਿੱਚ ਇਹ ਮੈਂਬਰਸ਼ਿਪ 'ਚ ਸ਼ਾਮਲ ਹੋਣ ਦਾ। ਤੇ ਨਾਲ ਹੀ ਅਸੀਂ ਜਿਹੜੀ ਅ- ਇਸ ਜਿਹੜੀ ਸਰਕਾਰ ਹੈ, ਅਸੀਂ ਉਹ ਤੋਂ ਵੀ ਅ, ਨਾਰਾਜ਼ ਆ, ਸਾਡੀਆਂ ਔਰਤਾਂ ਨਾਰਾਜ਼ ਨੇ ਕਿ ਉਹਨਾਂ ਨੇ ਇੱਕ ਝੂਠੀ ਪਲੰਦ ਦਾ ਜਿਹੜਾ ਲ- ਨਾਅਰਾ ਲਾਇਆ ਸੀਗਾ ਵੀ ਅਸੀਂ ਬੀਬੀਆਂ ਨੂੰ ਹਜ਼ਾਰ ਰੁਪਈਆ ਭੱਤਾ ਦੇਵਾਂਗੇ, ਤੇ ਉਹ ਸਾਢੇ ਤਿੰਨ ਸਾਲ ਦੇ ਤਕਰੀਬਨ ਹੋ ਬੀਤ ਚੁੱਕੇ ਨੇ, ਅੱਜ ਤੱਕ ਬੀਬੀਆਂ ਨੂੰ ਜਿਹੜਾ ਇੱਕ ਹਜ਼ਾਰ ਰੁਪਈਆ ਵਾਲਾ ਵਾਅਦਾ ਨਹੀਂ ਕੀਤਾ ਅ, ਮਿਲਿਆ। ਤੇ ਹੋਰ ਵੀ ਬਹੁਤ ਸਾਰੇ ਜਿਹੜੇ ਅ, ਇਹ ਝੂਠ ਪ੍ਰਚਾਰ ਕਰਕੇ ਸਰਕਾਰ ਆਪਣੀ ਸਰਕਾਰ ਬਣਾਈ ਹੈ। ਅਸੀਂ ਇਹਨੂੰ ਚੱਲਦਾ ਕਰਨ ਲਈ ਅ, ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੀਬੀਆਂ ਦਾ ਵੱਧ ਤੋਂ ਵੱਧ ਯੋਗਦਾਨ ਪਾਉਣਾ ਬਹੁਤ ਜ਼ਰੂਰੀ ਹੈ। ਅਸੀਂ ਆਉਣ ਵਾਲੇ ਸਮੇਂ 'ਚ ਚਾਹੁੰਦੇ ਹਾਂ ਕਿ ਬੀਬਾ ਹਰਸਿਮਰਤ ਹੋਰ ਵੀ ਵੱਡੀ ਲੀਡ ਦੇ ਨਾਲ ਸਾਡੀ ਸੀਟ ਤੋਂ ਜਿੱਤਣ। ਧੰਨਵਾਦ।
ਅੱਜ ਹਲਕਾ Budhlada ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਦੀ ਮੁਹਿੰਮ ਹੈ, ਉਹ ਸ਼ੁਰੂਆਤ ਉਹਦੀ ਕੀਤੀ ਗਈ ਆ। ਸਾਡੇ ਅਬਜ਼ਰਵਰ ਸਰਦਾਰ ਆਕਾਸ਼ਦੀਪ ਸਿੰਘ ਜੀ ਮਿੱਡੂਖੇੜਾ ਸਾਹਿਬ ਦੀ ਅ, ਨਿਗਰਾਨੀ ਦੇ ਵਿੱਚ ਇਹ ਜਿਹੜੀ ਹੈ ਚੋਣ ਹੈ, ਅ, ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਗਈ ਆ ਔਰ ਇਹਦੇ ਵਿੱਚ ਸਾਡੀ ਜ਼ਿਲ੍ਹਾ ਜਥੇਬੰਦੀ, ਸਾਡੇ ਸਰਕਲਾਂ ਦੇ ਜਥੇਦਾਰ, ਸਾਡੀ ਸਮੁੱਚੀ ਜਥੇਬੰਦੀ ਨੇ ਭਾਗ ਲਿਆ ਹੈਗਾ ਔਰ ਇਹ ਮੁਹਿੰਮ ਸ਼ੁਰੂ ਹੋ ਚੁੱਕੀ ਆ। ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜਾ ਅ, ਪੱਚੀ ਹਜ਼ਾਰ ਜਿਹੜਾ ਸਾਡਾ ਮੈਂਬਰ ਅਸੀਂ ਉਹ ਬਣਾ ਕੇ ਜਿਹੜਾ ਹਾਈ ਕਮਾਂਡ ਨੂੰ ਅਸੀਂ ਰਿਪੋਰਟ ਕਰ ਦਾਂਗੇ ਔਰ ਸਾਡਾ ਐਤਕੀ ਕੋਸ਼ਿਸ਼ ਹੈ ਵੀ ਪੱਚੀ ਹਜ਼ਾਰ ਤੋਂ ਵੱਧ ਹੋਵੇ ਸਾਡਾ, ਪਰ ਪੱਚੀ ਹਜ਼ਾਰ ਸਾਨੂੰ ਟਾਰਗੇਟ ਜਿਹੜਾ ਲੱਗਿਆ, ਉਹ ਅਸੀਂ ਪੂਰਾ ਕਰ ਲਾਂਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਲੱਗਦਾ ਹੈ?
ਬਹੁਤ ਵਧੀਆ ਜੀ। ਲੋਕ ਚਾਹੁੰਦੇ ਆ ਵੀ ਜਲਦੀ ਤੋਂ ਜਲਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਾਂਭੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਜਾਵੇ। ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਤੋਂ ਖੁਸ਼ ਸੀ ਔਰ ਲੋਕ ਫੇਰ ਚਾਹੁੰਦੇ ਆ ਵੀ ਉਹੀ ਸਰਕਾਰ ਆਵੇ ਔਰ ਲੋਕਾਂ ਦੇ ਕੰਮ ਉਵੇਂ ਹੀ ਹੋਣ, ਪੰਜਾਬ ਦੇ ਵਿੱਚ ਭਾਈਚਾਰਾ ਬਣਿਆ ਰਹੇ ਔਰ ਪੰਜਾਬ ਦੇ ਵਿੱਚ ਜਿਹੜੀ ਆ ਅਮਨ ਸ਼ਾਂਤੀ ਬਣੀ ਰਹੇ। ਇਹ ਸਾਰੀਆਂ ਗੱਲਾਂ, ਤਰੱਕੀ, ਇਹ ਸਾਰੀਆਂ ਗੱਲਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਾਡੇ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਸੋਚ ਨੂੰ ਲੈ ਕੇ ਅੱਗੇ ਚੱਲਿਆ ਹੋਇਆ ਔਰ ਬਾਦਲ ਸਾਹਿਬ ਦੀ ਸੋਚ ਜਿਹੜੇ ਅੱਜ ਦੇ ਮਾਹੌਲ ਦੇ ਵਿੱਚ ਉਹ ਬਹੁਤ ਜ਼ਰੂਰੀ ਆ। ਭਾਈਚਾਰਕ ਸਾਂਝ, ਅਮਨ ਸ਼ਾਂਤੀ, ਫੇਰ ਹੀ ਇਹਦੇ ਨਾਲ ਤਰੱਕੀ ਹੋਏਗੀ। ਅੱਜ ਜਿਹੜੀ ਆਮ ਸਰਕਾਰ ਆ, ਲੋਕ ਇਹ ਤੋਂ ਨਿਜਾਤ ਪਾਉਣਾ ਚਾਹੁੰਦੇ ਆ, ਬਹੁਤ ਦੁਖੀ ਆ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।